ਰਾਜਾ ਵੜਿੰਗ ਜੀ, ਜਦੋਂ ਕੁਝ ਹਫ਼ਤੇ ਪਹਿਲਾਂ ਤੁਸੀਂ ਇਹ ਗੱਲ ਕਹੀ ਸੀ ਕਿ ਜੇ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਆਉਂਦੀ ਹੈ ਤੇ ਅਸੀਂ ਭੁੱਕੀ ਤੇ ਫੀਮ ਦੇ ਠੇਕੇ ਖੋਲ੍ਹ ਦਿਆਂਗੇ। ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਨਸ਼ੇ ਦਾ ਅਲਟਰਨੇਟ ਨਸ਼ਾ ਨਹੀਂ ਹੋ ਸਕਦਾ। ਮੈਂ ਵੀ ਕਿਹਾ ਸੀਗਾ ਕਿ ਸ਼ਾਇਦ ਤੁਹਾਡੇ ਕੋਲੇ ਕੋਈ ਨਿੱਜੀ ਤਜਰਬਾ ਹੈ, ਤੇ ਉਹ ਗੱਲ ਤੁਸੀਂ ਹੁਣ ਦੁਬਾਰਾ ਫੇਰ ਉਠਾ ਰਹੇ ਹੋ ਕਿ ਪਿਛਲੇ 6 ਮਹੀਨੇ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਕਿ ਜਿਹੜੇ ਚਿੱਟੇ ਦੇ ਉੱਤੇ ਲੱਗੇ ਨੇ ਉਹਨਾਂ ਨੂੰ ਫੀਮ ਜਾਂ ਭੁੱਕੀ ਦੀ ਜ਼ਰੂਰਤ ਹੈ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਤੁਸੀਂ ਇਸ ਗੱਲ ਦੇ ਵਾਸਤੇ ਬਜਿੱਦ ਕਿਉਂ ਹੋ, ਕਾਂਗਰਸ ਇਸ ਗੱਲ ਦੇ ਵਾਸਤੇ ਬਜਿੱਦ ਕਿਉਂ ਹੈ ਕਿ ਉਹਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗਾਈ ਰੱਖਣਾ। ਮੌਜੂਦਾ ਮਾਨ ਸਰਕਾਰ ਜਦੋਂ ਇਸ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜ ਕੇ ਬੈਠੀ ਹੋਈ ਆ ਔਰ ਇਸ ਯੁੱਧ ਨੂੰ ਅਸੀਂ ਪਿੰਡ ਪੱਧਰ, ਵਾਰਡ ਪੱਧਰ, ਘਰ ਘਰ ਤੱਕ ਜਿਹੜਾ ਉਹ ਪਹੁੰਚਾਇਆ, ਬਜਾਏ ਇਹਦੇ ਕਿ ਤੁਸੀਂ ਜਾਂ ਤੁਹਾਡੀ ਪਾਰਟੀ ਜਾਂ ਵਿਰੋਧੀ ਧਿਰਾਂ ਇਹਦੇ ਵਿੱਚ ਸਾਥ ਦੇਣ, ਤੁਸੀਂ ਹਰ ਉਹ ਕੋਸ਼ਿਸ਼ ਕਿਉਂ ਕਰ ਰਹੇ ਹੋ ਜਿਹਦੇ ਨਾਲ ਇਹ ਯੁੱਧ ਜਿਹੜਾ ਉਹਦੇ ਉੱਤੇ ਕਿਸੇ ਕਿਸਮ ਦੀ ਢਾਹ ਲੱਗੇ? ਬਾਬੇ ਨਾਨਕ ਦੀ ਧਰਤੀ ਦੇ ਉੱਤੇ ਤੁਸੀਂ ਕਿਉਂ ਨਸ਼ਿਆਂ ਦਾ ਦਰਿਆ ਜਿਹੜਾ ਉਹ ਵਗਾਈ ਰੱਖਣਾ ਚਾਹੁੰਦੇ ਹੋ? ਔਰ ਤੁਸੀਂ ਇਸ ਗੱਲ ਦੇ ਵਾਸਤੇ ਬਜਿੱਦ ਹੋ ਕਿ ਜੇ ਇੱਕ ਨਸ਼ਾ ਨਹੀਂ ਤੇ ਫਿਰ ਅਸੀਂ ਦੂਜਾ ਜਿਹੜਾ ਉਹ ਸ਼ੁਰੂ ਕਰ ਦਿਆਂਗੇ। ਕੀ ਪੰਜਾਬੀਆਂ ਨੂੰ ਤੁਸੀਂ ਵਿਸ਼ਵ ਪੱਧਰ ਦੇ ਉੱਤੇ ਇਹ ਸਾਬਤ ਕਰਨਾ ਚਾਹੁੰਦੇ ਹੋ ਕਿ ਇਹ ਨਸ਼ੇੜੀ ਲੋਕ ਨੇ ਔਰ ਇਹ ਨਸ਼ੇ ਤੋਂ ਬਿਨਾਂ ਰਹਿ ਨਹੀਂ ਸਕਦੇ? ਜੇ ਇੱਕ ਨਸ਼ਾ ਇਹਨਾਂ ਤੋਂ ਖੋਹੋਗੇ ਤੇ ਤੁਸੀਂ ਦੂਜਾ ਨਸ਼ਾ ਉਹਨਾਂ ਨੂੰ ਜਿਹੜਾ ਉਹ ਦੇਣ ਦੀ ਕੋਸ਼ਿਸ਼ ਜਿਹੜੀ ਉਹ ਕਰੋਗੇ। ਦੁਬਾਰਾ ਤੋਂ ਸੋਚੋ ਇਸ ਸੰਬੰਧੀ। ਪੰਜਾਬੀ ਜਿਹੜੇ ਨੇ ਉਹ ਆਪਣੇ ਸੁਭਾਅ ਕਰਕੇ, ਜੁੱਸਿਆਂ ਕਰਕੇ ਫੌਜ ਦੇ ਵਿੱਚ ਲੜਨ ਵਾਲੇ, ਖਿਡਾਰੀ ਬਣਨ ਵਾਲਿਆਂ ਵਜੋਂ ਜਾਣੇ ਜਾਂਦੇ ਨੇ ਤੇ ਤੁਸੀਂ ਹਰ ਕੋਸ਼ਿਸ਼ ਕਰ ਰਹੇ ਹੋ ਕਿ ਉਹਨਾਂ ਨੂੰ ਤੁਸੀਂ ਨਸ਼ੇੜੀ ਸਾਬਤ ਕਰਕੇ ਹੀ ਰਹਿਣਾ।